ਫਿਲੌਰ ਦੇ CDPO ਮੈਡਮ ਦੇ ਰਵੱਈਏ ਤੋਂ ਤੰਗ ਆ ਕੇ ਆਂਗਣਵਾੜੀ ਵਰਕਰ ਨੇ CDPO ਦਫਤਰ ਨੂੰ ਮਾਰਿਆ ਜਿੰਦਰਾ, ਦਫਤਰ ਦੇ ਸਟਾਫ ਨੂੰ ਕਈ ਘੰਟੇ ਅੰਦਰ ਹੀ ਡੱਕਿਆ। ਜਿਤਨਾਸੀ ਹੈ ਕਿ ਇਸ ਮਾਮਲੇ ਨੂੰ ਲੈ ਕੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਬਲਾਕ ਫਿਲੌਰ ਦੀ ਪ੍ਰਧਾਨ ਬੀਬੀ ਨਿਰੰਜਨ ਕੌਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ CDPO ਫਿਲੌਰ ਮੈਡਮ ਰਵਿੰਦਰਪਾਲ ਕੌਰ ਨੂੰ ਕੁਝ ਦਿਨ ਪਹਿਲਾਂ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਦੇਣ ਆਏ ਸੀ, ਲੇਕਿਨ ਇਹਨਾਂ ਵੱਲੋਂ ਮੰਗ ਪੱਤਰ ਵਿੱਚ ਕੁਝ ਲਾਈਨਾਂ ਕੱਟ ਕੇ ਦੇਣ ਲਈ ਆਖ ਕੇ ਮੰਗ ਪੱਤਰ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਮਗਰੋਂ ਅੱਜ ਅਸੀਂ ਫਿਰ ਮੁੜ ਮੰਗ ਪੱਤਰ ਦੇਣ ਆਏ ਸੀ। ਇਸ ਮੰਗ ਪੱਤਰ ਦੇਣ ਸੰਬੰਧੀ ਪਹਿਲਾਂ ਹੀ ਮੈਡਮ CDPO ਨਾਲ ਗੱਲਬਾਤ ਹੋ ਚੁੱਕੀ ਸੀ, ਪਰ ਮੈਡਮ ਨੇ ਸਾਨੂੰ ਦਫ਼ਤਰ ਬੁਲਾ ਲਿਆ, ਲੇਕਿਨ ਆਪ ਦਫ਼ਤਰ ਹੀ ਨਹੀਂ ਪੁੱਜੇ ਅਤੇ ਨਾ ਹੀ ਸਾਨੂੰ ਦਫ਼ਤਰ ਆਉਣ ਬਾਰੇ ਕੋਈ ਜਾਣਕਾਰੀ ਦਿੱਤੀ। ਅਸੀਂ ਸੈਂਕੜੇ ਆਂਗਣਵਾੜੀ ਵਰਕਰ ਸਵੇਰ ਤੋਂ ਮੈਡਮ ਦੀ ਉਡੀਕ ਵਿੱਚ ਖੱਜਲ ਖੁਆਰ ਹੋ ਰਹੀਆਂ ਹਾਂ ਅਤੇ ਅੱਜ ਅਸੀਂ ਇਹਨਾਂ ਦੇ ਤਾਨਾਸ਼ਾਹੀ ਰਵੱਈਏ ਤੋਂ ਤੰਗ ਆ ਕੇ ਸਵੇਰ ਦੇ 11 ਵਜੇ ਤੋਂ ਭੁੱਖ ਨਿਵਾਣੀਆਂ ਧਰਨੇ ਤੇ ਬੈਠ ਗਈਆਂ ਹਾਂ ਤੇ ਅਸੀਂ ਇਹਨਾਂ ਤੋਂ ਦੁਖੀ ਹੋ ਕੇ ਅੱਜ ਦਫ਼ਤਰ ਦੇ ਸਟਾਫ ਨੂੰ ਵੀ ਅੰਦਰ ਹੀ ਡੱਕਿਆ ਹੋਇਆ ਹੈ। ਜਿੰਨਾ ਟਾਈਮ CDPO ਮੈਡਮ ਸਾਡੇ ਤੋਂ ਆਪ ਆਣ ਕੇ ਮੰਗ ਪੱਤਰ ਨਹੀਂ ਲੈਂਦੇ, ਉਨਾ ਟਾਈਮ ਇਸੇ ਤਰ੍ਹਾਂ ਦਫ਼ਤਰ ਦੇ ਸਟਾਫ ਨੂੰ ਵੀ ਅੰਦਰ ਬੈਠਣਾ ਪਵੇਗਾ। ਇਸੇ ਦੌਰਾਨ ਯੂਨੀਅਨ ਆਗੂ ਨਿਰਲੇਪ ਕੌਰ ਨੇ ਕਿਹਾ ਕਿ ਅਸੀਂ ਸਰਕਾਰ ਵੱਲੋਂ ਆਪਣੇ ਨਵੇਂ ਐਪ ਪੋਸ਼ਣ ਟਰੈਕ ਨੂੰ ਲੈ ਕੇ ਸਾਡਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ ਹੈ ਤੇ ਸਾਨੂੰ ਵਰਕਰ ਨਹੀਂ ਸਗੋਂ ਕੀੜੇ ਮਕੌੜੇ ਸਮਝਿਆ ਜਾ ਰਿਹਾ ਹੈ, ਜਦਕਿ ਅਸੀਂ ਵੀ ਸਰਕਾਰ ਲਈ ਹੀ ਕੰਮ ਕਰਦੀਆਂ ਹਾਂ ਤੇ ਸਾਡੇ ਵੱਲੋਂ ਜ਼ਮੀਨੀ ਪੱਧਰ ਤੇ ਕੰਮ ਕਰਨ ਕਰਕੇ ਹੀ ਮਹਿਕਮਾ ਚੱਲ ਰਿਹਾ ਹੈ। ਇੱਥੋਂ ਤੱਕ ਕਿ CDPO ਮੈਡਮ ਨੇ ਸਾਡੇ ਨਾਲ ਕੋਈ ਹਮਦਰਦੀ ਤਾਂ ਕੀ ਪ੍ਰਗਟਾਉਣੀ ਸੀ, ਸਗੋਂ ਸਾਡੇ ਤੇ ਉਲਟਾ ਰੋਹਬ ਹੀ ਪਾਇਆ ਜਾਂਦਾ ਹੈ ਅਤੇ ਸਾਡੀਆਂ ਆਂਗਣਵਾੜੀ ਵਰਕਰਾਂ ਨੂੰ ਛੁੱਟੀ ਵਾਲੇ ਦਿਨ ਐਤਵਾਰ ਨੂੰ ਵੀ ਮੀਟਿੰਗਾਂ ਲਈ ਬੁਲਾਇਆ ਜਾਂਦਾ ਹੈ। ਅਸੀਂ ਇਹਨਾਂ ਦੇ ਰਵੱਈਏ ਤੋਂ ਬਹੁਤ ਪਰੇਸ਼ਾਨ ਹਾਂ। ਸ਼ਾਮ ਦੇ 4 ਵਜੇ ਮੈਡਮ CDPO ਰਵਿੰਦਰਪਾਲ ਕੌਰ ਮੁੜ ਆਪਣੇ ਦਫ਼ਤਰ ਆਏ ਅਤੇ ਧਰਨੇ ਤੇ ਬੈਠੀਆਂ ਆਂਗਣਵਾੜੀ ਵਰਕਰਾਂ ਤੋਂ ਮੰਗ ਪੱਤਰ ਲਿਆ ਅਤੇ ਇਸੇ ਤਰ੍ਹਾਂ ਧਰਨਾ ਬਾਅਦ ਵਿੱਚ ਖਤਮ ਹੋਇਆ। ਜਦੋਂ CDPO ਮੈਡਮ ਕੋਲੋਂ ਇਹਨਾਂ ਵਰਕਰਾਂ ਵੱਲੋਂ ਲਗਾਏ ਆਰੋਪਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਇਨਕਾਰ ਕਰ ਦਿੱਤਾ। ਖਬਰ ਲਿਖਣ ਜਾਣ ਤੱਕ CDPO ਮੈਡਮ ਰਵਿੰਦਰਪਾਲ ਕੌਰ ਦੀ ਫਿਲੌਰ ਤੋਂ ਬਦਲੀ ਹੋ ਚੁੱਕੀ ਸੀ ਤੇ ਅੰਤ ਵਿੱਚ ਧਰਨਾਕਾਰੀ ਆਂਗਣਵਾੜੀ ਵਰਕਰਾਂ ਨੇ ਇਜ਼ਰਾਈਲ ਵੱਲੋਂ ਫਿਲਸਤੀਨ ਤੇ ਕੀਤੇ ਜਾ ਰਹੇ ਹਮਲਿਆਂ ਦੇ ਵਿਰੋਧ ਵਿੱਚ ਇਜ਼ਰਾਈਲ ਦਾ ਪੁਤਲਾ ਫੂਕਿਆ ਅਤੇ ਇਜ਼ਰਾਈਲ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਨਿਰੰਜਨ ਕੌਰ ਜੀ।
ਅੱਜ ਦਾ ਤੁਸੀਂ ਸੀਡੀਪੀਓ ਆਫਿਸ ਫਿਲੌਰ ਵਿਖੇ ਤੁਸੀਂ ਧਰਨਾ ਲਾਇਆ ਹੋਗਾ। ਤੁਸੀਂ ਜਿਹੜੇ ਆਫੀਸਰ ਆ ਉਹ ਦਫ਼ਤਰ ਦੇ ਅੰਦਰ ਹੀ ਡੱਕੇ ਹੋਏ ਆ, ਬਾਹਰੋਂ ਤੁਸੀਂ ਕੁੰਡਾ ਲਾਇਆ ਹੋਇਆ, ਜਿੰਦਾ ਲਾਇਆ ਹੋਇਆ। ਕੀ ਤੁਹਾਡੀਆਂ ਮੰਗਾਂ ਹੈਗੀਆਂ? ਅੱਜ ਕਿਉਂ ਤੁਸੀਂ ਇੰਨਾ ਐਗਰੈਸਿਵ ਹੋਏ ਹੈਗੇ ਆ?
ਸਰ, ਸਾਡੇ ਨਾਲ ਇਹ ਪ੍ਰੋਬਲਮ ਆ ਕਿ ਸੀਡੀਪੀਓ ਮੈਡਮ ਨੂੰ ਪਹਿਲਾਂ ਵੀ ਅਸੀਂ ਮੰਗ ਪੱਤਰ ਦੇਣ ਆਏ ਸੀ।
ਜੀ।
ਇਹਨਾਂ ਨੇ ਕਿਹਾ ਕਿ ਕੁਛ ਵਿੱਚੋਂ ਲਾਈਨ ਕਟਵਾ ਦਿਓ, ਜਿਹੜੀ ਕਿ ਅਸੀਂ ਨਹੀਂ ਕਟਵਾ ਸਕਦੇ।
ਜੀ।
ਜਿਹਦੇ ਨਾਲ ਕਿ KCY ਜਿਹੜਾ ਆ ਉਹ ਐਪ ਆ, ਜਾਣੀ ਕਿ ਉਹ ਲੋਕਾਂ ਦਾ ਕਹਿੰਦੇ ਕਰੋ ਤੇ ਅਸੀਂ ਨਹੀਂ ਕਰ ਸਕਦੇ।
ਜੀ।
ਜੇ ਮੰਨ ਲਓ ਲੋਕਾਂ ਦੇ ਖਾਤਿਆਂ ਵਿੱਚੋਂ ਪੈਸੇ ਨਿਕਲ ਗਏ ਤਾਂ ਕੌਣ ਜ਼ਿੰਮੇਵਾਰ ਆ? ਅਸੀਂ ਉਹ ਲਾਈਨ ਵਿੱਚ ਐਡ ਕਰਵਾਈ ਹੋਈ ਸੀ ਤੇ ਮੈਡਮ ਕਹਿੰਦੇ ਕਿ ਇਹਨਾਂ ਨੂੰ ਕਟਵਾਓ, ਪਰ ਸਾਡਾ ਮੰਗ ਪੱਤਰ ਨਹੀਂ ਫੜਿਆ।
ਜੀ। ਓਕੇ।
ਕਿ ਬਾਅਦ ਵਿੱਚ ਸਾਡਾ ਇਹ ਆ ਵੀ ਨਹੀਂ ਕੋਈ ਸਾਨੂੰ ਮੈਸੇਜ ਵੀ ਨਹੀਂ ਦਿੱਤਾ ਕਿ ਤੁਸੀਂ ਇਸ ਦਿਨ ਆ ਜਾਓ ਤੇ ਮੈਂ ਮੰਗ ਪੱਤਰ ਲੈ ਲਵਾਂਗੇ, ਨਹੀਂ ਹੋਇਆ। ਪਰ ਕੁੜੀਆਂ ਸਾਡੀਆਂ ਦਾ ਗੁੱਸਾ ਹੋਰ ਵੱਧ ਗਿਆ ਕਿ ਸਾਨੂੰ ਤਾਂ ਬੁਲਾਇਆ ਨਹੀਂ।
ਜੀ।
ਫਿਰ ਸਾਡੀ ਯੂਨੀਅਨ ਨੇ ਸਾਨੂੰ ਕਿਹਾ ਕਿ ਤੁਹਾਡਾ ਹੀ ਮੰਗ ਪੱਤਰ ਰਹਿੰਦਾ, ਬਾਕੀ ਸਾਰੇ ਬਲਾਕਾਂ ਨੇ ਦੇ ਦਿੱਤਾ।
ਤੁਹਾਡੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਹੜਾ ਮੰਗ ਪੱਤਰ ਸੀਗਾ?
ਹਾਂਜੀ, ਸਾਡਾ ਮੰਗ ਪੱਤਰ ਸੀਗਾ ਜਿੱਦਾਂ ਕਿ ਸਾਡੀ ਜਿਹੜੀ ਫੀਡ ਆ ਉਹ ਵੀ ਬਹੁਤ ਗੰਦੀ ਆ।
ਜੀ।
ਸਾਡੇ ਸੈਂਟਰਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ ਕਿ ਸਾਡੇ ਬੱਚਿਆਂ ਨੂੰ ਕੋਈ ਪ੍ਰੀ ਸਕੂਲ ਕਿੱਟਾਂ ਜਾਂ ਕੋਈ ਖਿਡੌਣੇ ਵਗੈਰਾ ਦਿੱਤੇ ਜਾਣ, ਹੈ ਨਾ, ਕੋਈ ਵੀ ਇੱਦਾਂ ਦਾ ਅਰੇਂਜਮੈਂਟ ਨਹੀਂ ਉਹ। ਤੇ ਜਿਹੜੀ ਬਾਕੀ ਆਪਣੇ ਵਰਕਰਾਂ ਤੇ ਹੈਲਪਰਾਂ, ਇਹਨਾਂ ਦਾ ਬਹੁਤ ਹੀ ਜ਼ਿਆਦਾ ਹਰਾਸਮੈਂਟ ਇਹਨਾਂ ਨਾਲ ਕੀਤੀ ਜਾਂਦੀ ਆ ਕਿ ਸੰਡੇ ਦੀਆਂ ਮੀਟਿੰਗਾਂ ਰੱਖੀਆਂ ਜਾਂਦੀਆਂ ਆ, ਜਿਹਦੇ ਨਾਲ ਕਿ ਵਰਕਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦੇ ਆ, ਕਿਉਂਕਿ ਜਿਹੜੇ ਆਪਾਂ ਲੇਡੀਜ਼ ਆ, ਆਪਾਂ ਨੂੰ ਬਹੁਤ ਹੀ ਘਰਾਂ ਦੇ ਰੁਝੇਵੇਂ ਹੁੰਦੇ ਆ। ਕਈ ਵਾਰ ਆਪਾਂ ਸੰਡੇ ਤੇ ਰੱਖ ਦਿੰਦੇ ਵੀ ਸੰਡੇ ਨੂੰ ਕਰ ਲਵਾਂਗੇ, ਉਹ ਕੁੜੀਆਂ ਉਸ ਮੀਟਿੰਗ ਤੇ ਨਹੀਂ ਪਹੁੰਚੀਆਂ। ਇਸ ਕਰਕੇ ਵੀ ਬਹੁਤ ਜ਼ਿਆਦਾ ਹੀ ਸਾਡੀਆਂ ਕੁੜੀਆਂ ਵਿੱਚ ਰੋਸ ਹੋਇਆ। ਜਿਹੜੀਆਂ ਆ ਗਈਆਂ ਉਹ ਵੀ ਸਾਨੂੰ ਕਹਿੰਦੀਆਂ ਕਿ ਯੂਨੀਅਨ ਨੇ ਕੀ ਕੀਤਾ, ਤੇ ਜਿਹੜੀਆਂ ਨਹੀਂ ਆਈਆਂ ਉਹ ਵੀ, ਤੇ ਜਿਹੜੀਆਂ ਨਹੀਂ ਆਈਆਂ ਉਹਨਾਂ ਨੂੰ ਨਹੀਂ ਚਿੱਠੀਆਂ ਵੀ ਕੱਢੀਆਂ।
ਅੱਛਾ, ਹਰਾਸਮੈਂਟ ਲਾ ਪਿਆ ਕਰਨਾ ਨਾ।
ਹਾਂਜੀ, ਤੇ ਜ਼ਿਆਦਾ ਇਹਦੇ ਨਾਲ ਸਾਰੀਆਂ ਕੁੜੀਆਂ ਹੀ ਬਰਖਲਾਫ ਹੁੰਦੀਆਂ ਕਿ ਜਿਹੜੀਆਂ ਚਿੱਠੀਆਂ ਕੱਢੀਆਂ ਉਹਨੇ ਜਵਾਬ ਤੇ ਇੱਥੇ ਦੂਜੇ ਦਿਨ ਆ ਕੇ ਦਿੱਤਾ।
ਠੀਕ ਆ।
ਮੰਨ ਲਓ ਜੇਕਰ ਉਹ ਹੋ ਸਕਦਾ ਸੀ, ਜੇ ਮੈਡਮ ਸਹਿਮਤੀ ਨਾਲ ਗੱਲ ਕਰਦੀ ਤਾਂ ਬਹੁਤ ਕੁਝ ਹੋ ਸਕਦਾ ਸੀ, ਸਾਨੂੰ ਵੀ ਬੁਲਾ ਲੈਂਦੀ, ਉਹਨਾਂ ਨੂੰ ਵੀ ਬੁਲਾ ਲੈਂਦੀ।
ਠੀਕ ਹੈ, ਜਿਹੜਾ ਅੱਜ ਦਾ ਤੁਸੀਂ ਇੱਥੇ ਧਰਨਾ ਲਾਇਆ, ਤੁਸੀਂ ਇਹਦਾ ਮੰਗ ਪੱਤਰ ਦੇਣਾ ਸੀ, ਤੁਸੀਂ ਸੀਡੀਪੀਓ ਮੈਡਮ ਨੂੰ ਦੱਸਿਆ ਵੀ ਅਸੀਂ ਮੰਗ ਪੱਤਰ ਦੇਣਾ ਤੁਹਾਨੂੰ?
ਹਾਂਜੀ ਸਰ, ਇਹ ਕੱਲ੍ਹ ਹੀ ਮੈਂ ਮੈਡਮ ਨਾਲ ਗੱਲ ਕੀਤੀ ਸੀ ਫੋਨ ਤੇ ਕਿ ਮੈਡਮ ਕਹਿੰਦੇ ਮੈਨੂੰ ਕਹਿੰਦੇ ਕਿ ਕਿੰਨਾ ਟਾਈਮ ਰੱਖਿਆ ਜੀ?
ਜੀ।
ਮੈਂ ਕਿਹਾ ਜੀ ਮੈਡਮ 11 ਵਜੇ ਦਾ ਟਾਈਮ ਰੱਖਿਆ ਆਪਾਂ ਕੁੜੀਆਂ ਨੂੰ ਬੁਲਾਉਣ ਦਾ, ਵੀ ਤੁਸੀਂ 11:15, 11:30 ਪਹੁੰਚ ਜਾਇਓ, ਵੀ ਆਪਾਂ ਮੰਗ ਪੱਤਰ ਦੇ ਕੇ ਫ੍ਰੀ ਹੋ ਜਾਵਾਂਗੇ।
ਜੀ।
ਕਿ ਬੜੇ ਪਿੰਡ ਸਾਡੀ ਜਿਹੜੀ ਟ੍ਰੇਨਿੰਗ ਰੱਖੀ ਆ, ਅਸੀਂ ਉਹਦੇ ਵਿੱਚ ਵੀ ਉੱਧਰ ਜਾਣਾ ਆ। ਤੇ ਮੈਡਮ ਕਹਿੰਦੇ ਚਲੋ ਕੋਈ ਨਹੀਂ। ਬਾਕੀ ਮੈਡਮਾਂ ਨੇ ਮੈਨੂੰ ਕੋਈ ਮੈਸੇਜ ਨਹੀਂ ਬਾਅਦ ਚ ਕੀਤਾ ਵੀ ਮੇਰੀ ਮੀਟਿੰਗ ਆ ਗਈ ਆ ਜਾਂ ਕਿੱਦਾਂ ਆ। ਜੇ ਮੰਨ ਲਓ ਸਾਨੂੰ ਦੱਸਦੇ, ਅਸੀਂ ਉਹਦਾ ਕੋਈ ਨਾ ਕੋਈ ਹੱਲ ਕੱਢਦੇ।
ਠੀਕ ਆ, ਹੁਣ ਸੀਡੀਪੀਓ ਮੈਡਮ ਹੈ ਨਹੀਂ ਇੱਥੇ?
ਸੀਡੀਪੀਓ ਹੁਣ ਦਫ਼ਤਰ ਤਾਂ ਆਏ ਨਹੀਂ ਉਹ, ਪਰ ਸਾਨੂੰ ਨਹੀਂ ਪਤਾ ਹੈਗਾ ਵੀ ਉਹ ਮੀਟਿੰਗ ਤੇ ਕਿੱਥੇ ਆ ਜਾਂ ਕਿੱਥੇ ਨਹੀਂ ਹੈਗੇ।
ਜੀ, ਠੀਕ ਆ। ਜਿੱਦਾਂ ਤੁਸੀਂ ਅੰਦਰ ਉਹਨਾਂ ਦੇ ਮੁਲਾਜ਼ਮਾਂ ਨੂੰ ਤੁਸੀਂ ਡੱਕਤਾ ਹੈਗਾ, ਬਾਹਰ ਤੋਂ ਜਿੰਦਾ ਲਾਤਾ ਹੈਗਾ, ਕੁੰਡਾ ਲਾਤਾ ਹੈਗਾ, ਇਹ ਜਿੰਨਾ ਤੱਕ ਮੈਡਮ ਨਹੀਂ ਆਉਂਦੀ ਉਹਨਾਂ ਚਿਰ ਲਈ
ਹਾਂਜੀ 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 ਸਰ, ਜਿੰਨਾ ਚਿਰ ਮੈਡਮ ਨਹੀਂ ਆਉਂਦੇ, ਸਾਰੀਆਂ ਕੁੜੀਆਂ ਦਾ ਰੋਸ ਆ ਵੀ ਉਹ ਆ ਕੇ ਸਾਡਾ ਮੰਗ ਪੱਤਰ ਆਪ ਲੈਣ ਤੇ ਸਾਡਾ ਫਿਰ ਥੋੜਾ ਜਿਹਾ ਗੁੱਸਾ ਢੈਲਾ ਹੋ ਸਕਦਾ, ਨਹੀਂ ਤਾਂ ਅਦਰਵਾਇਜ਼ ਕੁੜੀਆਂ ਬਹੁਤ ਗੁੱਸੇ 'ਚ ਆ।
ਠੀਕ ਆ। ਅਦਰਵਾਈਜ਼ ਮੈਡਮ ਸੀਡੀਪੀਓ ਨਹੀਂ ਆਉਂਦੀ ਉਹ ਤੁਹਾਡਾ ਅਗਲਾ ਸਟੈਪ ਕੀ ਹੈਗਾ?
ਹਾਂਜੀ, ਅਗਲਾ ਜੋ ਸਾਡਾ ਉੱਪਰਲਾ ਸਾਡਾ ਮੈਂਬਰ ਸਾਨੂੰ ਲੀਡਰ ਕਹਿਣਗੇ, ਉਸ ਹਿਸਾਬ ਨਾਲ ਸਾਡਾ ਅੱਗੇ ਹੋਊਗਾ।
ਤੇ ਜਿਹੜੇ ਮੁਲਾਜ਼ਮ ਅੰਦਰ ਡੱਕੇ ਹੋਏ ਉਹ ਅੰਦਰ ਹੀ ਰਹਿਣਗੇ?
ਉਹ ਅੰਦਰ ਹੀ ਰਹਿਣਗੇ ਉਨੀ ਦੇਰ ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ। ਹਾਂਜੀ।
ਮੈਡਮ ਦਰਲੇਪ ਜੀ, ਤੁਸੀਂ ਅੱਜ ਸੀਡੀਪੀਓ ਆਫਿਸ ਦਫ਼ਤਰ ਫਿਲੌਰ ਵਿਖੇ ਜਿਹੜਾ ਤੁਸੀਂ ਅੱਜ ਫੇਰ ਧਰਨਾ ਲਾਇਆ ਹੈਗਾ, ਉਹਨਾਂ ਦੇ ਜਿਹੜੇ ਆਫੀਸਰ ਆ ਤੁਸੀਂ ਅੰਦਰ ਤਾੜੇ ਹੋਏ ਆ, ਮੈਨੂੰ ਲੱਗਦਾ ਤੁਹਾਡੀਆਂ ਕਾਫੀ ਡੂੰਘਾਈ ਵਾਲੀਆਂ ਮੰਗਾਂ ਹੈਗੀਆਂ। ਕੀ ਸਾਰਾ ਮਾਮਲਾ ਹੈਗਾ? ਤੁਹਾਨੂੰ ਜਿਹੜਾ ਦਫ਼ਤਰ ਨੂੰ ਜਿਹੜਾ ਜਿੰਦਾ ਲਾਉਣਾ ਪੈ ਗਿਆ ਤੇ ਉਹਨਾਂ ਦੇ ਜਿਹੜੇ ਆਫੀਸਰ ਸਾਹਿਬਾਨ ਹੈਗੇ ਉਹਨਾਂ ਨੂੰ ਅੰਦਰ ਡੱਕਣਾ ਪੈ ਗਿਆ।
ਸਰ, ਪਹਿਲੀ ਗੱਲ ਤਾਂ ਜੀ ਸਾਨੂੰ ਇਹ ਨਾ ਇੰਨਾ ਜ਼ਿਆਦਾ ਸ਼ੋਸ਼ਣ ਕਰ ਰਹੇ ਆ ਪੋਸ਼ਣ ਟਰੈਕ ਨੂੰ ਲੈ ਕੇ ਕਿ ਜਦੋਂ ਦੇ ਸੀਡੀਪੀਓ ਮੈਡਮ ਆਏ ਆ, ਕਦੇ ਸਾਨੂੰ ਯੂਨੀਅਨ ਨੂੰ ਕਦੇ ਸੱਦਿਆ ਨਹੀਂ। ਜਦੋਂ ਅਸੀਂ ਮੈਡਮ ਨੂੰ ਇਹ ਵੀ ਗੱਲ ਕਹੀ ਦੀ ਕਿ ਮੈਡਮ ਤੁਸੀਂ ਤਾਂ ਸਾਨੂੰ ਯੂਨੀਅਨ ਨੂੰ ਕਦੇ ਬੁਲਾਇਆ ਨਹੀਂ, ਕਿਉਂਕਿ ਹਰ ਵੇਲੇ ਤੁਹਾਡੇ ਇੱਧਰ ਦਰਵਾਜ਼ੇ ਖੁੱਲੇ ਆ, ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਮੈਨੂੰ 10 ਮਿੰਟ ਸੱਦੋ, ਮੈਂ ਤਾਂ 10 ਮਿੰਟ 'ਚ ਆ ਜਾਊਂਗੀ। ਅੱਜ 10 ਮਿੰਟ ਉਹਨਾਂ ਦੇ ਪਤਾ ਨਹੀਂ ਕਿੱਥੇ ਚਲੇ ਗਏ ਜੀ। ਜਿਹੜੀ ਹੁਣ ਕਰੰਟ ਗੱਲ ਚੱਲ ਰਹੀ ਹੈ ਜੀ, ਉਹ ਇਹ ਹੈਗੀ ਕਿ ਅਸੀਂ ਮੰਗ ਪੱਤਰ ਸਾਰੇ ਹੀ ਦਿੱਤੇ ਆ, ਸਾਰੇ ਪੰਜਾਬ 'ਚ ਹੀ ਸਾਡੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਦਾ ਪ੍ਰੋਗਰਾਮ ਸੀ ਤੇ ਸਾਡਾ ਹੀ ਜਿਹੜਾ ਸੀਗਾ ਬਲਾਕ ਜਿਹੜਾ ਉਹ ਰਹਿੰਦਾ ਸੀ।
ਜੀ ਜੀ
ਤੇ ਅਸੀਂ ਇੱਕ ਦਿਨ ਮੰਗ ਪੱਤਰ ਵੈਸੇ ਹੀ 5-7 ਜਣੇ ਦੇਣ ਆ ਗਏ ਸੀ ਤੇ ਮੈਡਮ ਨੇ ਸਾਨੂੰ ਕਿਹਾ ਕਿ ਮੈਂ ਮੰਗ ਪੱਤਰ ਲੈਣਾ ਨਹੀਂ, ਮੇਰੀ ਇੱਕ ਲਾਈਨ ਜਿਹੜੀ ਉਹ ਕੱਟ ਦਿੱਤੀ ਜਾਵੇ। ਚਲੋ ਅਸੀਂ ਉੱਥੇ ਕੱਟ ਵੀ ਦੇਣੀ ਸੀ, ਪਰ ਅਸੀਂ ਮੰਗ ਪੱਤਰ ਜਿਹੜਾ ਉਹ ਇੰਨੀ ਗੈਦਰਿੰਗ ਦੇ ਵਿੱਚ ਹੀ ਦੇਣਾ ਸੀਗਾ।
ਜੀ
ਚਲੋ ਸਰ, ਸਾਡਾ ਟਾਈਮ ਨਹੀਂ ਸੀਗਾ ਤੇ ਅਸੀਂ ਇਹਨਾਂ ਨੂੰ ਪਹਿਲਾਂ ਪਰਸੋਂ ਦਾ ਪ੍ਰਧਾਨ ਨੇ ਕਿਹਾ ਸੀ, ਮੈਡਮ ਨਰੰਜਨ ਨੇ, ਕਿ ਵੀ ਅਸੀਂ ਕੱਲ ਨੂੰ ਮੰਗ ਪੱਤਰ ਦੇਣਾ ਪਰਸੋਂ।
ਜੀ।
ਇਹਨਾਂ ਨੇ ਟਾਈਮ ਦਿੱਤਾ ਜੀ 11 ਵਜੇ ਦਾ ਸਾਨੂੰ, ਤੇ ਸਾਨੂੰ 11 ਵਜੇ ਦਾ ਟਾਈਮ ਦੇ ਕੇ ਇਹਨਾਂ ਨੇ ਸਾਨੂੰ ਕੋਈ ਇਨਫੋਰਮ ਨਹੀਂ ਕੀਤਾ ਵੀ ਮੈਂ ਆ ਨਹੀਂ ਸਕਦੀ, ਮੇਰੀ ਮੀਟਿੰਗ ਹੈ ਜਾਂ ਕਿੱਦਾਂ ਆ। ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜੀ। ਤੁਸੀਂ ਦੱਸੋ ਫਿਰ ਇੱਥੇ ਤੁਹਾਨੂੰ ਮੀਡੀਆ ਜ਼ਰੀਏ ਮੈਂ ਕਹਿਣਾ ਚਾਹੁੰਦੀ ਆ ਕਿ ਇਹ ਸਾਨੂੰ ਕੀੜੇ ਮਕੌੜੇ ਸਮਝਦੇ ਆ ਵੀ ਆਂਗਣਵਾੜੀ ਵਰਕਰ ਜਿਹੜੇ ਆ ਉਹ ਕੀੜੇ ਮਕੌੜੇ ਆ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ। ਵੈਲਿਊ ਦੱਸਣ ਲਈ ਤਾਂ ਅੱਜ ਅਸੀਂ ਬੈਠੇ ਆ ਜੀ ਵੀ ਸਾਡੀ ਵੈਲਿਊ ਹੈ ਕੀ ਹੈਗੀ। ਸਾਡੇ ਕਰਕੇ ਡਿਪਾਰਟਮੈਂਟ ਵਿੱਚ ਹੈ, ਸਾਡੇ ਕਰਕੇ ਸੀਡੀਪੀਓ ਸੁਪਰਵਾਈਜ਼ਰ ਨੂੰ ਸਲਾਮਾਂ ਹੁੰਦੀਆਂ। ਅਸੀਂ ਕੰਮ ਜਿੰਨਾ ਕਰਦੇ ਅਸੀਂ ਉਨੇ ਦਾ ਬਾਈਕਾਟ ਕਰਾਂਗੇ।
ਜਿਹੜੇ ਸੀਡੀਪੀਓ ਮੈਡਮ ਆਏ ਨਹੀਂ ਹੈਗੇ, ਗਏ ਕਿੱਥੇ? ਕੋਈ ਤੁਸੀਂ ਕੰਡਕਟ ਕੀਤਾ?
ਸਰ, ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਆ, ਉਹ ਤੋਂ ਬਾਅਦ ਜਿਹੜੇ ਸੀਡੀਪੀਓ ਨੇ ਸਾਨੂੰ ਅੱਜ ਤੱਕ ਸਾਨੂੰ ਅੱਜ ਤੱਕ ਨੰਬਰ ਦੇਣ ਦਾ ਨਹੀਂ ਉਹ ਕੀਤਾ ਹੈਗਾ ਵੀ ਮੈਂ ਚਲੋ ਨੰਬਰ ਦੇ ਦੇਵਾਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਆ। ਫੋਨ ਨੰਬਰ ਅਸੀਂ ਵੀ ਨਹੀਂ ਜੀ ਮੰਗਿਆ ਹੈਗਾ, ਸਿੱਧੀ ਗੱਲ ਹੈ, ਤੇ ਅਸੀਂ ਦਿੱਤਾ ਵੀ ਨਹੀਂ ਆਪਣਾ, ਕਿਉਂਕਿ ਜਿਹੜਾ ਸੀਡੀਪੀਓ ਆਂਦਾ ਉਹ ਇੱਕ ਹੁੰਦਾ ਕਿ ਜਦੋਂ ਤੁਸੀਂ ਜਿਹੜੀ ਸੀਟ ਤੇ ਆਣੇ, ਤੁਸੀਂ ਆਪਣੇ ਜਿਹੜੇ ਅਹੁਦੇਦਾਰ ਆ ਯੂਨੀਅਨ ਦੇ, ਜਿੰਨੇ ਵੀ ਯੂਨੀਅਨ ਦੇ ਸਾਥੀ ਆ, ਤੁਸੀਂ ਉਹਨਾਂ ਨਾਲ ਟੇਬਲ ਟਾਕ ਕਰੋ।
ਜੀ।
ਤਾਂ ਕਿ ਜਿਹੜੀ ਬਲਾਕ ਦੀ ਕੋਈ ਵੀ ਸਮੱਸਿਆ ਹੈ, ਉਹ ਟੇਬਲ ਟਾਕ ਰਸਤੇ ਜਿਹੜੀ ਆ ਉਹ ਸੁਲਝਾਈ ਜਾ ਸਕਦੀ ਆ। ਇਹੀ ਮੇਨ ਹੈ ਨਾ। ਤੇ ਆਪਾਂ ਸੰਘਰਸ਼ ਤਾਂ ਉਦੋਂ ਹੀ ਕਰਦੇ ਆ ਜਦੋਂ ਬੰਦੇ ਦਾ ਬਹੁਤ ਜ਼ਿਆਦਾ ਜਾਣੀ ਕਿ ਕਹਿ ਲਓ ਇਹ ਅੱਤ ਹੋ ਜਾਂਦੀ ਆ। ਅੱਜ ਉਹ ਹਾਲ ਹੋਇਆ ਜੀ ਕਿ ਸਾਨੂੰ ਬੇਵਕੂਫ ਸਮਝ ਕੇ ਜਦੋਂ ਆਪ ਅਸੀਂ ਮਤਲਬ ਪਹਿਲਾਂ ਫੋਨ ਨਹੀਂ ਚੱਕਿਆ, ਜਦੋਂ ਫੋਨ ਚੱਕਿਆ ਤਾਂ ਕਹਿੰਦੇ ਮੈਂ ਮੀਟਿੰਗ ਤੇ ਆ। ਜਦੋਂ ਕੁੜੀਆਂ ਨੇ ਨਾਰੇ ਲਾਤੇ, ਵਰਕਰ ਹੈਲਪਰ ਦਾ ਸ਼ੋਸ਼ਣ ਕਰਨ ਵਾਲੀ CDPO ਮੁਰਦਾਬਾਦ, ਫਿਰ ਫੋਨ ਆਣੇ ਸ਼ੁਰੂ ਹੋ ਗਏ। ਫਿਰ ਆਪਣੀਆਂ ਸੁਪਰਵਾਈਜ਼ਰਾਂ ਸਾਰੀਆਂ ਬਾਹਰ ਭੇਜ ਦਿੱਤੀਆਂ ਕਿ ਮੈਡਮ ਮੀਟਿੰਗ ਤੇ, ਮੈਸੇਜ ਆਣੇ ਸ਼ੁਰੂ ਹੋ ਗਏ। ਫਿਰ ਤੁਸੀਂ ਇਹ ਦੱਸੋ, ਜੇ ਉਹ ਸਾਨੂੰ ਪੁੱਛ ਸਕਦੇ ਆ ਕਿ 12 ਵਜੇ ਤੋਂ ਬਾਅਦ ਤੁਸੀਂ ਆਣਾ, 12 ਵਜੇ ਤੋਂ ਬਾਅਦ ਦਫ਼ਤਰ ਆਣਾ, ਤੇ ਫਿਰ ਸਾਨੂੰ ਇਹ ਵੀ ਹੱਕ ਹੈਗਾ ਕਿ ਤੁਸੀਂ 12 ਵਜੇ ਤੋਂ ਪਹਿਲਾਂ ਕਿੱਥੇ ਸੀਗੇ? ਜੇ 12 ਵਜੇ ਤੋਂ ਪਹਿਲਾਂ ਕਿਤੇ ਵੀ ਨਹੀਂ ਸੀਗੇ ਤਾਂ ਫਿਰ ਉਹਨਾਂ ਨੂੰ ਬਣਦਾ ਸੀ ਕਿ ਉਹ 11 ਵਜੇ ਆਂਦੇ, ਓਨਲੀ 5 ਮਿੰਟ ਸਿਰਫ ਸਾਨੂੰ ਦਿੰਦੇ, ਦੋ ਸ਼ਬਦ ਹਮਦਰਦੀ ਦੇ ਕਹਿੰਦੇ ਮੈਂ ਤੁਹਾਡੇ ਨਾਲ ਆ, ਜੋ ਵੀ ਕਹਿਣਾ ਸੀ ਹਮਦਰਦੀ ਕਰਦੇ, ਲੜਾਈ ਕਰਦੇ, ਉਹ ਕੋਈ ਗੱਲ ਨਹੀਂ ਸੀ। ਪਰ ਗੱਲ ਇਹ ਹੈ ਕਿ ਸਾਡੇ ਵਿੱਚ ਆਂਦੇ, ਕੁੜੀਆਂ ਦੇ ਰੂਬਰੂ ਹੁੰਦੇ। ਸਾਡੀਆਂ ਕਈ ਭੈਣਾਂ ਜਿਨ੍ਹਾਂ ਨੇ ਅੱਜ ਤੱਕ ਦਰਸ਼ਨ ਵੀ ਨਹੀਂ ਕੀਤੇ CDPO ਦੇ।
ਠੀਕ ਹੈ, ਜਿੱਦਾਂ ਅੱਜ ਤੁਸੀਂ ਉਹਨਾਂ ਦੇ ਮੁਲਾਜ਼ਮ ਅੰਦਰ ਡੱਕੇ ਹੋਏ ਆ, ਉਹਨਾਂ ਦਾ ਕੋਈ ਫੋਨ ਤੁਹਾਨੂੰ ਆਇਆ ਵੀ ਮੇਰੇ ਮੁਲਾਜ਼ਮ ਡੱਕੇ ਹੋਏ ਜਾਂ ਮੈਂ ਆਉਣੀ ਆ ਜਾਂ ਕਿੰਨਾ ਮੈਨੂੰ ਪਤਾ ਲੱਗਦਾ ਵਾ?
ਬਿਲਕੁਲ ਨਹੀਂ ਜੀ। ਕਹਿੰਦੇ ਮੇਰੀ ਇਹ ਹਾਲੇ ਵੀ ਹੈਂਕੜਬਾਜੀ ਹੈ ਕਿ ਮੇਰੀ ਜਦੋਂ ਮੀਟਿੰਗ ਖਤਮ ਹੋਊਗੀ ਮੈਂ ਉਦੋਂ ਆਉਂਗੀ। ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਤੁਸੀਂ DC ਸਾਹਿਬ ਕੋਲੋਂ ਰੋਵੋ, ਮੇਰੀਆਂ ਕੁੜੀਆਂ ਉੱਥੇ ਸਿਆਪਾ ਕਰਨ ਲਈ ਬੈਠੀਆਂ, ਉਹ ਵੀ ਗਰਮੀ 'ਚ ਮਰ ਰਹੀਆਂ ਹੈਗੀਆਂ। ਅਸੀਂ ਵੀ ਤੁਹਾਡੇ ਸਾਹਮਣੇ ਦੇਖੋ ਕਿੱਦਾਂ ਰੁਲਦੇ ਭੁੱਖੇ ਪਿਆਸੇ ਬੈਠੇ ਆ। ਉਹਨਾਂ ਦੀ ਕਿਚਨ ਵੀ ਅੰਦਰ ਹੀ ਆ, ਉਹਨਾਂ ਦਾ ਵਾਸ਼ਰੂਮ ਵੀ ਅੰਦਰ ਹੀ ਹੈਗਾ। ਤੇ ਅਸੀਂ ਲਾਈਟ ਜ਼ਰੂਰ ਗੁੱਸੇ 'ਚ ਬੰਦ ਕੀਤੀ ਸੀ, ਪਰ ਅਸੀਂ 5 ਮਿੰਟ ਬਾਅਦ ਚਾਲੂ ਕਰਤੀ ਇਨਸਾਨੀਅਤ ਦੇ ਨਾਂ ਤੇ ਕਿ ਕੋਈ ਨਹੀਂ, ਅਸੀਂ ਤਾਂ ਗਰਮੀ 'ਚ ਬੈਠੇ ਹੀ ਆ, ਉਹ ਕਿਉਂ ਬੈਠਣ।
ਤੇ ਮੁਲਾਜ਼ਮ ਅੰਦਰ ਹੀ ਆ? ਤੇ ਇੱਕ ਤੁਹਾਡੀ ਤਨਖਾਹ ਨੂੰ ਲੈ ਕੇ ਇਸ਼ੂ ਆ ਰਿਹਾ ਵੀ ਸੈਲਰੀ ਤੁਹਾਡੀ 10,000 ਲੇਕਿਨ ਪੈਂਦੀ ਕੋਈ 4500 ਆ, ਕਦੀ 5000 ਹੀ ਤਾਂ ਪੈਂਦੀ, ਉਹਦਾ ਕੀ ਇਸ਼ੂ ਹੈਗਾ?
ਮੁਲਾਜ਼ਮ ਅੰਦਰ ਹੀ ਆ ਜੀ। ਸਰ, ਉਹ ਕਲੈਰੀਕਲ ਕੋਈ ਮਿਸਟੇਕ ਹੋਊਗੀ, ਆਪਾਂ ਉਹ ਕਲਰਕ ਸਰ ਨਾਲ ਗੱਲ ਬਹਿ ਕੇ ਕਰਦੇ ਆ। ਇਹ ਸਾਰੀਆਂ ਜਿਹੜੀਆਂ ਮੰਗਾਂ ਹੈਗੀਆਂ, ਜੇ ਮੀਟਿੰਗ ਹੁੰਦੀ ਹੈ ਤਾਂ ਫਿਰ ਜ਼ਰੂਰ ਉਹਦੇ 'ਚ ਡਿਸਕਸ ਕਰਾਂਗੇ।
ਠੀਕ, ਅਦਰਵਾਈਜ਼ CDPO madam ਸ਼ਾਮ ਤੱਕ ਨਹੀਂ ਆਉਂਦੀ ਹੈਗੀ, ਫੇਰ ਤੁਹਾਡਾ ਅਗਲਾ ਕੀ ਸਟੈਪ ਹੈਗਾ?
ਬੈਠੇ ਆ ਜੀ, ਬਸ ਬੈਠੇ ਆ ਅਸੀਂ, ਬਸ ਇੱਥੇ ਹੀ ਬੈਠੇ ਆ, ਬਸ ਬੈਠੇ ਆ ਜੀ, ਤੁਹਾਨੂੰ ਕਿਹਾ ਇੱਥੇ ਹੀ ਬੈਠੇ ਆ ਬਸ।
ਰਾਤ ਕੱਟੋਗੇ ਇੱਥੇ ਹੀ?
ਹਾਂਜੀ।
ਮੈਮ, ਤੁਸੀਂ ਫਿਲੌਰ ਬਤੌਰ CDPO office ਵਿੱਚ ਤੈਨਾਤ ਹੈਗੇ ਆ।
ਹਾਂਜੀ।
ਅੱਜ ਤੁਹਾਡੇ ਆਫਿਸ ਵਿੱਚ ਅੱਜ ਸਵੇਰ ਤੋਂ 10 ਵਜੇ ਤੋਂ ਲੈ ਕੇ ਮੈਂ ਕਿਹਾ ਤਕਰੀਬਨ 4:30 ਵੱਜ ਗਏ ਹੈਗੇ ਆ, ਧਰਨਾ ਲੱਗਾ ਹੈਗਾ ਆਂਗਣਵਾੜੀ ਵਰਕਰਾਂ ਨੇ ਜਿਹੜੀਆਂ ਸੈਂਕੜੇ ਦੀ ਤਾਦਾਦ ਵਿੱਚ ਬੈਠੀਆਂ ਹੈਗੀਆਂ, ਉਹਨਾਂ ਦੀ ਕਾਫੀ ਮੰਗਾਂ ਹੈਗੀਆਂ ਤੇ ਤੁਹਾਡੇ ਤੇ ਕਾਫੀ ਰੋਸ ਵੀ ਕਰਦੀਆਂ ਹੈਗੀਆਂ ਕਿ ਮੈਡਮ ਜਦ ਤੋਂ ਆਈ ਆ ਸਾਡੇ ਕਦੀ ਦਰਸ਼ਨ ਨਹੀਂ ਹੋਏ, ਕਦੀ ਵੀ ਸਾਡਾ ਨਹੀਂ ਬਹਿ ਕੇ ਮੀਟਿੰਗ ਨਹੀਂ ਕੀਤੀ, ਤੇ ਹੋਰ ਵੀ ਕਾਫੀ ਉਹਨਾਂ ਦੇ ਤੁਹਾਡੇ ਤੇ ਐਲੀਗੇਸ਼ਨ ਹੈ। ਕੀ ਸਾਰਾ ਮਾਮਲਾ ਹੈਗਾ, ਕਿਉਂ ਐਡਾ ਲੰਮਾ ਧਰਨਾ ਚੱਲਿਆ ਹੈਗਾ, ਕਿਹੜੀਆਂ ਮੰਗਾਂ ਉਹਨਾਂ ਦੀਆਂ ਹੈਗੀਆਂ?
ਸਰ, ਬਤੌਰ CDPO ਮੇਰੀ ਫਿਲੌਰ ਦੇ ਵਿੱਚ ਤੈਨਾਤੀ ਫਰਵਰੀ 2024 ਦੇ ਵਿੱਚ ਹੋਈ ਸੀ।
ਜੀ।
ਮੇਰੇ ਕੋਲੇ ਫਿਲੌਰ ਦੇ ਨਾਲ ਨਾਲ ਲੁਧਿਆਣੇ ਦੇ ਕੁਝ ਸਕੀਮਾਂ ਦਾ ਚਾਰਜ ਹੈ DPO office ਦਾ।
ਜੀ, ਐਡੀਸ਼ਨਲ ਚਾਰਜ।
ਐਡੀਸ਼ਨਲ ਚਾਰਜ ਮੇਰੇ ਕੋਲੇ ਸੁਧਾਰ ਬਲਾਕ ਦਾ ਬਤੌਰ CDPO ਦਾ ਵੀ ਚਾਰਜ ਹੈ।
ਜੀ ਜੀ।
ਤੋਂ ਦੋ ਜ਼ਿਲ੍ਹਿਆਂ ਦੇ ਵਿੱਚ ਮੈਂ ਜਿਹੜਾ ਹੈਗਾ ਕੰਮ ਕਰ ਰਹੀ ਹਾਂ। ਡਿਊਰਿੰਗ ਇਲੈਕਸ਼ਨ ਜਿਹੜੀ ਮੇਰੀ ਟਰਾਂਸਫਰ ਆ, ਉਹ ਫਿਲੌਰ ਦੀ ਕੀਤੀ ਗਈ ਸੀ।
ਜੀ।
ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਮੇਰੀ ਡਿਊਟੀ ਰਾਏਕੋਟ SDM office ਦੇ ਵਿੱਚ ਲੱਗੀ ਰਹੀ ਹੈ। ਇਲੈਕਸ਼ਨ ਤੋਂ ਬਾਅਦ ਮੈਂ ਇੱਥੇ ਆ ਕੇ ਇਹਨਾਂ ਨੂੰ ਕੰਮ ਥੋੜ੍ਹਾ ਜਿਹਾ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਜਿਹੜਾ ਇਹਨਾਂ ਦਾ ਧਰਨਾ ਸੀਗਾ, ਉਹ ਇਹਨਾਂ ਦਾ ਹਰ ਸਾਲ ਜੋ ਇਹ ਐਨੂਅਲ ਦੇ ਰਹੇ ਆ ਜਾਂ ਬਜਟ ਦੇ ਰਿਲੇਟਡ ਜਿਹੜਾ ਇਹਨਾਂ ਨੂੰ ਕੋਈ ਰੋਸ ਹੈਗਾ, ਉਹਦੇ ਰਿਲੇਟਡ ਇਹਨਾਂ ਦੇ ਮੰਗ ਪੱਤਰ ਸੀਗਾ।
ਜੀ ਜੀ ਜੀ
ਜੋ ਇਹ ਮੈਨੂੰ ਕਹਿ ਰਹੇ ਆ, ਆਲਰੇਡੀ ਮੈਂ ਇਹਨਾਂ ਨੂੰ ਦੱਸਿਆ ਸੀਗਾ ਇਹਨਾਂ ਦੇ ਪ੍ਰਧਾਨ ਨੂੰ ਕਿ ਵੀ ਮੈਂ ਇੱਕ ਜ਼ਰੂਰੀ ਮੀਟਿੰਗ ਦੇ ਵਿੱਚ DC office Ludhiana and ਜਿਹੜੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਲਾਲਚੰਦ ਕਟਾਰੂਚੱਕ ਜੀ ਨੇ, ਉਹਨਾਂ ਨੇ ਡਿਵੈਲਪਮੈਂਟ ਸਕੀਮਾਂ ਨਾਲ ਰਿਲੇਟਡ ਮੀਟਿੰਗ ਰੱਖੀ ਹੋਈ ਸੀ, ਜਿਹਦੇ ਵਿੱਚ 45 ਡਿਪਾਰਟਮੈਂਟਸ ਪਾਰਟੀਸਪੇਟ ਕਰ ਰਹੇ ਸੀਗੇ।
ਜੀ ਜੀ।
ਉਸ ਮੀਟਿੰਗ ਦੇ ਵਿੱਚ ਵੀ ਮੇਰਾ ਜਾਣਾ ਜ਼ਰੂਰੀ ਸੀਗਾ, ਕਿਉਂਕਿ ਅਸੀਂ ਆਪਣੇ ਡਿਪਾਰਟਮੈਂਟ ਦੀਆਂ ਸਕੀਮਾਂ ਦੀ ਉੱਥੇ ਪ੍ਰੈਜੈਂਟੇਸ਼ਨ ਦੇਣੀ ਸੀਗੀ।
ਤੁਸੀਂ ਇਹਨਾਂ ਨੂੰ ਇਨਫੋਰਮ ਕੀਤਾ ਨਹੀਂ ਸੀ ਜੀ?
ਯੈਸ, ਕੀਤਾ ਹੋਇਆ ਸੀ ਔਰ ਇਹਨਾਂ ਨੂੰ ਮੈਂ ਪਰਸਨਲੀ ਸਵੇਰੇ ਵੀ ਫੋਨ ਕਰਕੇ ਦੱਸਿਆ ਕਿ ਵੀ ਮੇਰੇ ਕੋਲੋਂ ਨਹੀਂ ਆ ਹੋਣਾ, ਗਰਮੀ ਦਾ ਮੌਸਮ ਜ਼ਿਆਦਾ, ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਮੰਗ ਪੱਤਰ ਤੁਸੀਂ ਸੀਨੀਅਰ ਸੁਪਰਵਾਈਜ਼ਰ ਨੂੰ ਕਿਸੇ ਨੂੰ ਦੇ ਦਿਓ ਐਂਡ ਜੋ ਉਹਦੀ ਇੰਡੋਰਸਮੈਂਟ ਹੋਊਗੀ ਮੈਂ ਲਗਾ ਕੇ ਅੱਗੇ ਡਿਪਾਰਟਮੈਂਟ ਨੂੰ ਭੇਜ ਦੂੰਗੀ।
ਜੀ ਠੀਕ ਹੈ ਜੀ।
ਇਹ ਇਸ ਗੱਲ 'ਤੇ ਇਹਨਾਂ ਦੀ ਸਹਿਮਤੀ ਪਹਿਲਾਂ ਬਣ ਗਈ, ਲੇਕਿਨ ਬਾਅਦ ਦੇ ਵਿੱਚ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਘੰਟੇ ਡੇਢ ਘੰਟੇ ਦੀ ਮੀਟਿੰਗ ਹਜੇ ਚੱਲ ਹੀ ਰਹੀ ਸੀ ਤੇ ਮੈਨੂੰ ਮੈਸੇਜ ਆਇਆ ਕਿ ਵੀ ਸਾਡੇ ਸਟਾਫ ਨੂੰ ਇੱਥੇ ਲੋਕ ਲਗਾ ਕੇ ਲਾਈਟ ਬੰਦ ਕਰ ਦਿੱਤੀ ਗਈ।
ਜੀ। ਤੇ ਮੈਮ ਇੱਕ ਹੋਰ ਹੈ ਕਿ ਇੱਕ
ਨਹੀਂ, ਇੱਥੇ ਮੈਨੂੰ ਸਰ ਐਕਸਪਲੇਨ ਕਰ ਲੈਣ ਦਿਓ।
ਜੀ
ਜਿਸ ਵੇਲੇ ਮੈਨੂੰ ਇਹ ਮੈਸੇਜ ਕਨਵੇ ਹੋਇਆ, ਮੈਂ ਨਾਲ ਦੀ ਨਾਲ ਆਪਣੇ ਹਾਇਰ ਅਥਾਰਟੀਜ਼ ਨੂੰ ਸੂਚਿਤ ਕੀਤਾ ਕਿ ਵੀ ਮੈਂ ਮੀਟਿੰਗ ਦੇ ਵਿੱਚ DC ਸਾਹਿਬ ਦੀ ਪ੍ਰੈਜ਼ੈਂਸ ਦੇ ਵਿੱਚ ਮੈਂ ਉੱਠ ਕੇ ਬਾਹਰ ਨਹੀਂ ਜਾ ਸਕਦੀ ਔਰ ਉਹ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਤੂੰ ਹੁਣੇ ਹੀ ਇੱਥੇ ਫਿਲੌਰ ਦੇ ਵਿੱਚ ਆ ਕੇ ਅਸੀਂ ਮੰਗ ਪੱਤਰ ਤੈਨੂੰ ਹੀ ਦੇਣਾ ਹੈ, ਤੂੰ ਚਾਹੇ 10 ਮਿੰਟ ਲਈ ਆ, ਚਾਹੇ ਜਿੱਦਾਂ ਮਰਜ਼ੀ ਟਾਈਮ ਕਰ, ਜੋ ਕਿ ਮੇਰੇ ਲਈ ਪੋਸੀਬਲ ਨਹੀਂ ਸੀਗਾ।
ਜੀ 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 ਜੀ
ਇਹਨਾਂ ਨੂੰ ਮੈਂ ਸੁਝਾਅ ਦਿੱਤਾ ਕਿ ਵੀ ਤੁਸੀਂ ਗਰਮੀ ਦੇ ਵਿੱਚ ਨਾ ਬੈਠੋ, ਈਵਨ ਜੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਜ਼ਰੂਰਤ ਹੈਗੀ ਆ, ਤੁਸੀਂ ਸਟਾਫ ਨੂੰ ਸੂਚਿਤ ਕਰ ਦਿਓ, ਉਹ ਤੁਹਾਡੀ ਮੰਗ ਪੂਰੀ ਕਰ ਦਿੰਦੇ ਆ।
ਜੀ
ਲੇਕਿਨ ਇਹਨਾਂ ਨੇ, ਮੈਨੂੰ ਨਹੀਂ ਸਮਝ ਆਈ, ਇੱਕ ਮੰਗ ਪੱਤਰ ਦੇਣ ਦੇ ਲਈ ਇਹਨਾਂ ਨੇ ਐਡਾ ਵੱਡਾ ਇਸ਼ੂ ਕਿਉਂ ਖੜ੍ਹਾ ਕੀਤਾ। ਮੇਰੇ ਸਟਾਫ ਦੇ ਵਿੱਚ ਦੋ ਮੈਂਬਰਸ ਇਸ ਤਰ੍ਹਾਂ ਦੇ ਨੇ ਜਿਹੜੇ ਇੱਕ ਸੀਰੀਅਸ ਡਿਜ਼ੀਜ਼ ਦੇ ਨਾਲ ਪੀੜਤ ਨੇ ਔਰ ਉਸ ਵੇਲੇ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਇਹਨਾਂ ਨੇ ਲਾਈਟ ਵੀ ਬੰਦ ਕਰ ਦਿੱਤੀ ਇੰਨੀ ਗਰਮੀ ਦੇ ਮੌਸਮ ਦੇ ਵਿੱਚ, ਮਜਬੂਰਨ ਮੈਨੂੰ ਅਪਰ ਲੈਵਲ 'ਤੇ ਹਾਇਰ ਅਥਾਰਟੀਜ਼ ਨੂੰ ਇਹ ਸੂਚਿਤ ਕਰਨਾ ਪਿਆ।
ਜੀ। ਜੀ।
ਉਸ ਦੇ ਬਾਵਜੂਦ ਵੀ ਇਹਨਾਂ ਨੇ ਉਸ ਚੀਜ਼ ਨੂੰ ਨਹੀਂ ਸਮਝਿਆ, ਇਗਨੋਰ ਕੀਤਾ ਔਰ ਜ਼ਿਆਦਾ ਇਸ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਵੀ ਇਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਵੀ ਸ਼ਾਇਦ ਮੈਂ ਇਹਨਾਂ ਨੂੰ ਟਾਲਮ ਟੋਲ ਕਰ ਰਹੀ ਹਾਂ ਕਿ ਮੈਂ ਆ ਕੇ ਇਹਨਾਂ ਤੋਂ ਪੱਤਰ ਨਹੀਂ ਫੜਨਾ ਚਾਹੁੰਦੀ।
ਜੀ। ਤੇ ਇੱਕ ਹੋਰ ਅਸੀਂ ਉਹਨਾਂ ਨੂੰ ਆਂਗਣਵਾੜੀ ਵਰਕਰ ਨੂੰ ਕੋਈ ਛੁੱਟੀਆਂ ਵਗੈਰਾ ਹੁੰਦੀਆਂ ਮਹੀਨੇ 'ਚ?
ਮਹੀਨੇ ਦੇ ਵਿੱਚ ਆਂਗਣਵਾੜੀ ਵਰਕਰਸ ਨੂੰ ਉਹੀ ਹੈ ਜਿਹੜੀ ਸੰਡੇ ਦੀ, ਦੇਖੋ ਐਮਰਜੈਂਸੀ ਦੇ ਵਿੱਚ ਉਹ ਤਾਂ ਤੁਹਾਨੂੰ ਵੀ ਪਤਾ, ਜੇਕਰ ਇਲੈਕਸ਼ਨ ਦੀ ਡਿਊਟੀ ਆ ਗਈ ਜਾਂ ਕੋਈ ਹੋਰ, ਹੁਣ ਜਿਸ ਤਰ੍ਹਾਂ ਫਲੱਡ ਦੀਆਂ ਡਿਊਟੀਆਂ ਲੱਗਣਗੀਆਂ ਤਾਂ ਉਸ ਦੇ ਵਿੱਚ ਅਸੀਂ ਆਪਣੇ ਸਟਾਫ ਨੂੰ ਹੀ ਲੈ ਕੇ ਨਾਲ ਚੱਲਾਂਗੇ।
ਸੰਡੇ ਛੁੱਟੀ ਹੁੰਦੀ ਹੈ? ਉਹਨਾਂ ਦਾ ਕਹਿਣਾ ਇਹ ਸੀਗਾ, ਉਹਨਾਂ ਦਾ ਐਲੀਗੇਸ਼ਨ ਹੈ ਵੀ ਮੈਡਮ ਜਿਹੜੀ ਮੀਟਿੰਗ ਬੁਲਾਉਂਦੀ ਹੈ ਸੰਡੇ ਨੂੰ ਹੀ ਬੁਲਾਉਂਦੀ ਆ, ਉਹਦੇ ਵਿੱਚ
ਸਿਰਫ ਇੱਕ ਮੀਟਿੰਗ ਦੇ ਵਿੱਚ ਇਹ ਹੋਇਆ ਕਿ ਮੀਟਿੰਗ ਉਹ ਇਸ ਕਰਕੇ ਸੱਦੀ ਗਈ ਸੀਗੀ ਕਿਉਂਕਿ 30 ਜੂਨ ਤੱਕ ਜਿਹੜੇ ਅਸੀਂ ਸੀਗੇ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਦੇ ਟਾਰਗੇਟ ਪੂਰਾ ਕਰਨਾ ਸੀਗਾ। ਇਨ ਦਾ ਮੀਨ ਟਾਈਮ ਜੇਕਰ ਕਿਸੇ ਲਾਭਪਾਤਰੀ ਦਾ ਉਹ ਫਾਰਮ ਭਰਨ ਤੋਂ ਰਹਿ ਜਾਂਦਾ ਤਾਂ ਉਹਨੂੰ ਉਹਦਾ ਬੈਨੀਫਿਟ ਨਹੀਂ ਸੀ ਮਿਲਣਾ।
ਉਹ ਬੈਨੀਫਿਟ ਨਹੀਂ ਮਿਲਦਾ ਜੀ।
ਤੇ ਇਸ ਕਰਕੇ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਅਜੇ ਜਿਹੜੇ ਵੀ ਤੁਹਾਡੇ ਕੋਲੇ ਲਾਭਪਾਤਰੀ ਉਸ ਟਾਈਮ ਰੇਂਜ ਦੇ ਵਿੱਚ ਹੈਗੇ ਆ, ਉਹ ਫਾਰਮ ਭਰ ਕੇ ਦੇ ਦਿਓ, ਤਾਂ ਜੋ ਕੱਲ੍ਹ ਨੂੰ ਇਹ ਗੱਲ ਦਾ ਰੌਲਾ ਨਾ ਪਵੇ ਵੀ ਫਲਾਣੇ ਦੇ ਪੈਸੇ ਆ ਗਏ, ਸਾਡੇ ਨਹੀਂ ਆਏ।
ਠੀਕ ਹੈ, ਐਗਰੀ ਨਹੀਂ ਹੋਏ ਇਹਨਾਂ ਨਾਲ ਤੁਹਾਡੇ ਨਾਲ?
ਹਾਂ, ਇਹਨਾਂ ਨੇ ਉਸ ਗੱਲ ਨੂੰ ਜਾਣ ਕੇ ਇਸ਼ੂ ਬਣਾਇਆ ਕਿ ਰਾਦਰ ਇਹਨਾਂ ਨੇ ਰੋਕਿਆ ਕਿ ਵੀ ਤੁਸੀਂ ਕਿਸੇ ਨੇ ਨਹੀਂ ਜਾਣਾ। ਤੇ ਮੇਰੇ ਸੁਪਰਵਾਈਜ਼ਰਸ ਆਲਰੇਡੀ ਉਹ ਫੀਲਡ ਦੇ ਵਿੱਚ ਸੀ, ਮੈਂ ਖੁਦ ਫੀਲਡ 'ਚ ਸੀ।
ਠੀਕ ਆ। ਤੇ ਹੁਣ ਤੁਸੀਂ ਹੁਣ ਤੁਸੀਂ ਮੰਗ ਪੱਤਰ ਲੈ ਲਿਆ ਹੈਗਾ, ਸੈਟੀਸਫੈਕਸ਼ਨ ਹੋ ਗਈ ਉਹਨਾਂ ਦੀ?
ਮੰਗ ਪੱਤਰ ਲੈ ਲਿਆ ਉਹਨਾਂ ਨੇ। ਜੋ ਮੰਗ ਪੱਤਰ ਦੇ ਵਿੱਚ ਆਪਣੀਆਂ ਡਿਮਾਂਡਸ ਸਰਕਾਰ ਨੂੰ ਭੇਜੀਆਂ ਨੇ, ਉਹ ਅਸੀਂ ਉੱਪਰ ਐਂਡੋਰਸ ਕਰਕੇ ਭੇਜ ਦਾਂਗੇ। ਇਹ ਇਸ਼ੂ ਉਹਨਾਂ ਨੂੰ ਇੰਨਾ ਜ਼ਿਆਦਾ ਨਹੀਂ ਖੜਾ ਕਰਨਾ ਚਾਹੀਦਾ ਸੀ, ਕਿਉਂਕਿ ਇਹ ਮੇਰੇ ਲੈਵਲ ਦੀਆਂ ਮੰਗਾਂ ਸੋਲਵ ਕਰਨ ਵਾਲੀਆਂ ਨਹੀਂ ਸੀਗੀਆਂ।
ਠੀਕ ਹੈ ਜੀ।
ਇਹ ਉੱਪਰਲੇ ਲੈਵਲ ਦੀਆਂ ਮੰਗਾਂ ਸੀਗੀਆਂ ਜਿਹੜੀਆਂ ਕਿ ਉੱਪਰ ਹੀ ਜਾ ਕੇ ਸੋਲਵ ਹੋਣਗੀਆਂ।
ਧਰਨਾ ਖਤਮ ਹੋ ਗਿਆ ਜੀ?
ਧਰਨਾ ਖਤਮ ਹੋ ਗਿਆ।
ਮਿਹਰਬਾਨੀ, thank you.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।